Gucci ਅੱਜ ਦੁਨੀਆ ਦੇ ਸਭ ਤੋਂ ਮਹਿੰਗੇ ਅਤੇ ਸ਼ਾਨਦਾਰ ਲਗਜ਼ਰੀ ਬ੍ਰਾਂਡਾਂ ਦੇ ਵਿੱਚੋਂ ਇੱਕ ਆ। ਇਸ ਵਿਸ਼ਵ ਪ੍ਰਸਿੱਧ ਬ੍ਰਾਂਡ ਦੀ ਸ਼ੁਰੂਆਤ ਇੱਕ ਐਸੇ ਬੰਦੇ ਨੇ ਕੀਤੀ ਜਿਹੜਾ ਹੋਟਲ ਦੇ ਵਿੱਚ ਭਾਂਡੇ ਮਾਂਜਣ ਦਾ ਕੰਮ ਕਰਦਾ ਸੀ। ਫਿਰ ਪਹਿਲੀ ਵਾਰ ਵਿਸ਼ਵ ਯੁੱਧ ਸ਼ੁਰੂ ਹੋ ਗਿਆ ਤੇ Gucci ਨੂੰ ਆਪਣਾ ਪਰਿਵਾਰ ਛੱਡ ਕੇ ਫੌਜ ਦੇ ਵਿੱਚ ਸੇਵਾ ਕਰਨੀ ਪਈ। Gucci ਅੱਜ ਦੁਨੀਆ ਦੇ ਸਭ ਤੋਂ ਮਹਿੰਗੇ ਅਤੇ ਸ਼ਾਨਦਾਰ ਲਗਜ਼ਰੀ ਬ੍ਰਾਂਡਾਂ ਦੇ ਵਿੱਚੋਂ ਇੱਕ ਆ। ਇਹਦਾ ਨਾਮ ਸੁਣਦੇ ਸਾਰ ਹੀ ਦਿਮਾਗ ਦੇ ਵਿੱਚ ਮਹਿੰਗੇ ਹੈਂਡਬੈਗ, ਐਲੀਟ ਫੈਸ਼ਨ ਅਤੇ ਰਾਇਲ ਲਾਈਫ ਸਟਾਈਲ ਆ ਜਾਂਦਾ। ਪਰ ਬਹੁਤ ਘੱਟ ਲੋਕ ਜਾਣਦੇ ਆ ਕਿ ਇਸ ਵਿਸ਼ਵ ਪ੍ਰਸਿੱਧ ਬ੍ਰਾਂਡ ਦੀ ਸ਼ੁਰੂਆਤ ਇੱਕ ਐਸੇ ਬੰਦੇ ਨੇ ਕੀਤੀ ਜਿਹੜਾ ਹੋਟਲ ਦੇ ਵਿੱਚ ਭਾਂਡੇ ਮਾਂਜਣ ਦਾ ਕੰਮ ਕਰਦਾ ਸੀ। Gucci ਦਾ ਸੰਸਥਾਪਕ ਅਠਾਰਾਂ ਸੌ ਇਕਿਆਸੀ ਦੇ ਵਿੱਚ ਫਲੋਰੈਂਸ, ਟਸਕਨੀ, ਇਟਲੀ ਦੇ ਇੱਕ ਗਰੀਬ ਪਰਿਵਾਰ ਦੇ ਵਿੱਚ ਪੈਦਾ ਹੋਇਆ। ਉਹਦੇ ਮਾਪੇ ਫੂਸ ਦੀਆਂ ਟੋਪੀਆਂ ਬਣਾ ਕੇ ਆਪਦਾ ਘਰ ਚਲਾਉਂਦੇ ਸੀ ਅਤੇ ਉਮੀਦ ਕਰਦੇ ਸੀ ਵੀ ਇੱਕ ਦਿਨ ਉਹਨਾਂ ਦਾ ਪੁੱਤਰ ਇਹ ਕੰਮ ਸੰਭਾਲੂਗਾ। ਪਰ ਕਿਸਮਤ ਨੇ Gucci ਲਈ ਕੁਝ ਹੋਰ ਸੋਚ ਰੱਖਿਆ ਸੀ। ਜਦੋਂ Gucci ਸਤਾਰਾਂ ਸਾਲਾਂ ਦਾ ਹੋਇਆ, ਉਹਦੇ ਪਿਤਾ ਦਾ ਕਾਰੋਬਾਰ ਫੇਲ ਹੋ ਗਿਆ, ਪਰਿਵਾਰ ਟੁੱਟ ਗਿਆ ਅਤੇ Gucci ਨੂੰ ਮਜਬੂਰਨ ਦੇਸ਼ ਛੱਡਣਾ ਪਿਆ। ਉਹ ਬਿਨਾਂ ਪੈਸਿਆਂ, ਬਿਨਾਂ ਸਹਾਰੇ ਦੇ ਲੰਡਨ ਚਲਿਆ ਗਿਆ, ਸਿਰਫ ਇੱਕ ਸੁਪਨੇ ਦੇ ਨਾਲ ਕਿ ਉਹ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਬਣ ਜਾਊਗਾ। ਲੰਡਨ ਦੇ ਵਿੱਚ ਉਹਨੂੰ ਇੱਕ ਮਸ਼ਹੂਰ ਹੋਟਲ ਦੇ ਵਿੱਚ ਨੌਕਰੀ ਮਿਲ ਗਈ। ਇੰਗਲੈਂਡ ਦਾ ਸਭ ਤੋਂ ਸ਼ਾਨਦਾਰ ਅਤੇ ਮਹਿੰਗਾ ਹੋਟਲ ਸੀ ਇਹ। ਸ਼ੁਰੂ ਵਿੱਚ ਉਹ ਭਾਂਡੇ ਮਾਂਜਣ ਦਾ ਕੰਮ ਕਰਦਾ ਸੀ, ਬਰਤਨ ਧੋਣਾ, ਸਫਾਈ ਕਰਨੀ, ਇਹ ਉਹਦੀ ਦੁਨੀਆ ਸੀ ਤੇ ਰੋਜ਼ਾਨਾ ਦਾ ਕੰਮ ਸੀ। ਪਰ Gucci ਸਿਰਫ ਕੰਮ ਨਹੀਂ ਕਰਦਾ ਸੀ, ਉਹ ਧਿਆਨ ਨਾਲ ਦੇਖਦਾ ਸੀ ਉਹਦੇ ਆਸੇ-ਪਾਸੇ ਕੀ ਹੋਈ ਜਾਂਦਾ। ਹੌਲੀ-ਹੌਲੀ ਉਹ ਵੇਟਰ ਬਣ ਗਿਆ, ਫਿਰ ਬੈਲ ਬੁਆਏ ਬਣ ਗਿਆ ਅਤੇ ਅਖੀਰ ਵਿੱਚ ਉਹ ਲਿਫਟ ਅਟੈਂਡੈਂਟ ਬਣ ਗਿਆ। ਇਹ ਨੌਕਰੀ ਉਹਦੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਸੀ। ਹਰ ਰੋਜ਼ ਉਹ ਦੁਨੀਆ ਦੇ ਸਾਰਿਆਂ ਤੋਂ ਅਮੀਰ ਲੋਕਾਂ ਦੇ ਨੇੜੇ ਤੋਂ ਦੇਖਦਾ ਸੀ, ਉਹਨਾਂ ਦੀ ਚਾਲ, ਉਹਨਾਂ ਦਾ ਰਵੱਈਆ ਅਤੇ ਸਭ ਤੋਂ ਵੱਧ ਉਹਨਾਂ ਦਾ ਸਮਾਨ ਦੇਖਦਾ ਸੀ Gucci ਤੇ ਨੋਟ ਕਰਦਾ ਸੀ ਕਿ ਇਹ ਲੋਕ ਸਸਤਾ ਸਮਾਨ ਨਹੀਂ, ਸਗੋਂ ਉੱਤਮ ਕੁਆਲਿਟੀ ਦਾ ਸਮਾਨ ਚਾਹੁੰਦੇ ਆ। ਉਹ ਕੀਮਤ ਦੀ ਪਰਵਾਹ ਨਹੀਂ ਕਰਦੇ, ਉਹ ਸਿਰਫ ਚਾਹੁੰਦੇ ਆ ਕਿ ਸਮਾਨ ਸ਼ਾਨਦਾਰ ਤੇ ਮਜ਼ਬੂਤ ਤੇ ਸੁੰਦਰ ਹੋਵੇ। ਇਹੀ ਵਿਚਾਰ Gucci ਦੇ ਦਿਮਾਗ ਦੇ ਵਿੱਚ ਘਰ ਕਰ ਗਿਆ। ਆਉਣ ਵਾਲੇ ਥੋੜ੍ਹੇ ਸਾਲਾਂ ਬਾਅਦ ਪੈਸੇ ਬਚਾ ਕੇ, ਸੇਵਿੰਗ ਕਰਕੇ Gucci ਘਰੇ ਫਲੋਰੈਂਸ ਵਾਪਸ ਆ ਗਿਆ। ਉਹਨੇ ਵਿਆਹ ਕਰਵਾ ਲਿਆ, ਪਰ ਵੱਡੇ ਪਰਿਵਾਰ ਤੇ ਪੈਸੇ ਦੀ ਤੰਗੀ ਹਮੇਸ਼ਾ ਉਹਨੂੰ ਫੀਲ ਰਹੀ। ਫਿਰ ਪਹਿਲੀ ਵਾਰ ਵਿਸ਼ਵ ਯੁੱਧ ਸ਼ੁਰੂ ਹੋ ਗਿਆ ਤੇ Gucci ਨੂੰ ਆਪਣਾ ਪਰਿਵਾਰ ਛੱਡ ਕੇ ਫੌਜ ਦੇ ਵਿੱਚ ਸੇਵਾ ਕਰਨੀ ਪਈ।
ਯੁੱਧ ਖਤਮ ਹੋਣ ਤੋਂ ਬਾਅਦ Gucci ਘਰੇ ਵਾਪਸ ਆਇਆ, ਇੱਕ ਕੰਪਨੀ ਦੇ ਵਿੱਚ ਕੰਮ ਕਰਨ ਲੱਗ ਪਿਆ। ਉਹ ਕੰਪਨੀ ਉੱਚ ਗੁਣਵੱਤਾ ਦੇ ਚਮੜੇ ਦਾ ਸਮਾਨ ਬਣਾਉਂਦੀ ਸੀ। ਇੱਥੇ ਉਹਨੇ ਚਮੜੇ ਬਾਰੇ, ਡਿਜ਼ਾਈਨ ਬਾਰੇ ਅਤੇ ਕਾਰੋਬਾਰ ਬਾਰੇ ਕਾਫੀ ਕੁਝ ਸਿੱਖਿਆ। ਉਹਦੀ ਮਿਹਨਤ ਦੇਖ ਕੇ ਜਦੋਂ ਇੱਕ ਨਵੀਂ ਦੁਕਾਨ ਖੋਲ੍ਹੀ ਗਈ ਤਾਂ ਉਸ ਦੁਕਾਨ ਦਾ ਮੈਨੇਜਰ Gucci ਨੂੰ ਬਣਾ ਦਿੱਤਾ। ਪਰ Gucci ਦਾ ਸੁਪਨਾ ਹੋਰ ਵੀ ਵੱਡਾ ਸੀ। ਉਹ ਆਪਦਾ ਬ੍ਰਾਂਡ ਤੇ ਆਪਦੀ ਦੁਕਾਨ ਖੋਲ੍ਹਣੀ ਚਾਹੁੰਦਾ ਸੀ। ਆਪਦੀ ਪਤਨੀ ਦੇ ਸਹਾਰੇ ਦੇ ਨਾਲ Gucci ਨੇ ਸਾਲਾਂ ਤੱਕ ਪੈਸੇ ਬਚਾਏ। ਆਖਰਕਾਰ ਸਾਲ ਉੱਨੀ ਸੌ ਇੱਕੀ ਦੇ ਵਿੱਚ ਉਹਨੇ ਫਲੋਰੈਂਸ ਦੇ ਵਿੱਚ ਆਪਦੀ ਇੱਕ ਛੋਟੀ ਜਿਹੀ ਦੁਕਾਨ ਖੋਲ੍ਹੀ। ਉਹ ਵਧੀਆ ਕੁਆਲਿਟੀ ਦੇ ਚਮੜੇ ਦੇ ਹੈਂਡਬੈਗ ਅਤੇ ਲਗੇਜ ਵੇਚਦਾ ਸੀ, ਪਰ ਸਫਲਤਾ ਉਸੇ ਸਮੇਂ ਨਹੀਂ ਮਿਲੀ। ਪਹਿਲੇ ਕੁਝ ਸਾਲਾਂ ਦੇ ਵਿੱਚ ਕਾਰੋਬਾਰ ਬਹੁਤ ਮੁਸ਼ਕਲ ਦੇ ਵਿੱਚ ਰਿਹਾ, ਵਿਕਰੀ ਬਹੁਤ ਘੱਟ ਸੀ ਤੇ ਕਰਜ਼ੇ ਦਿਨੋਂ ਦਿਨ ਵਧੀ ਜਾਂਦੇ ਸੀ। Gucci ਕੋਲ ਬਿੱਲ ਭਰਨ ਜੋਗੇ ਵੀ ਪੈਸੇ ਨਹੀਂ ਹੁੰਦੇ ਸੀ। ਉਹ ਕਰਜ਼ੇ ਦੇ ਵਿੱਚ ਪੂਰੀ ਤਰ੍ਹਾਂ ਡੁੱਬ ਗਿਆ। ਉਹਨੂੰ ਐਂ ਲੱਗਦਾ ਸੀ ਵੀ ਮੇਰਾ ਸੁਪਨਾ ਟੁੱਟਣ ਵਾਲਾ। ਬਿਲਕੁਲ ਉਸੇ ਵੇਲੇ ਇੱਕ ਚਮਤਕਾਰ ਹੋ ਗਿਆ ਤੇ ਉਹਦੇ ਇੱਕ ਦੂਰ ਦੇ ਰਿਸ਼ਤੇਦਾਰ ਨੇ ਉਹਨੂੰ ਕਰਜ਼ਾ ਦਿੱਤਾ ਤਾਂ ਜੋ ਉਹ ਕਾਰੋਬਾਰ ਚੱਲਦਾ ਰੱਖ ਸਕੇ। ਇਸ ਮੌਕੇ Gucci ਦੀ ਕਿਸਮਤ ਬਦਲ ਗਈ। Gucci ਨੇ ਇਹ ਸਾਰਾ ਪੈਸਾ ਸਹੀ ਤਰੀਕੇ ਦੇ ਨਾਲ ਯੂਜ਼ ਕੀਤਾ, ਟਸਕਨੀ ਦੇ ਸਭ ਤੋਂ ਵਧੀਆ ਕਲਾਕਾਰਾਂ ਦੇ ਨਾਲ ਮਿਲ ਕੇ ਕੰਮ ਕੀਤਾ। ਉਹ ਐਸਾ ਸਮਾਨ ਬਣਾਉਂਦਾ ਸੀ ਜਿਹੜਾ ਸਿਰਫ ਮਹਿੰਗਾ ਨਹੀਂ, ਸਗੋਂ ਬੇਮਿਸਾਲ ਤੇ ਚੰਗੀ ਗੁਣਵੱਤਾ ਵਾਲਾ ਸੀ। ਖੂਬਸੂਰਤੀ ਦਾ ਨਮੂਨਾ ਹੁੰਦਾ ਸੀ ਇਹ ਸਮਾਨ। ਹੌਲੀ-ਹੌਲੀ ਉਹ ਛੋਟੀ ਜਿਹੀ ਦੁਕਾਨ ਇੱਕ ਸ਼ਾਨਦਾਰ ਬ੍ਰਾਂਡ ਬਣ ਗਈ। ਅੱਜ Gucci ਦੁਨੀਆ ਦੇ ਕੀਮਤੀ ਲਗਜ਼ਰੀ ਬ੍ਰਾਂਡਾਂ ਦੇ ਵਿੱਚੋਂ ਇੱਕ ਆ। ਇੱਕ ਸਮਾਂ ਸੀ ਜਦੋਂ Gucci ਬਰਤਨ ਧੋ ਕੇ ਗੁਜ਼ਾਰਾ ਕਰਦਾ ਸੀ ਅਤੇ ਅੱਜ ਉਹਦਾ ਨਾਮ ਸ਼ਾਹੀਅਤ ਅਤੇ ਲਗਜ਼ਰੀ ਦੀ ਪਹਿਚਾਣ ਆ। ਇਹ ਕਹਾਣੀ ਸਾਨੂੰ ਇੱਕ ਵੱਡਾ ਸਬਕ ਦਿੰਦੀ ਆ, ਸ਼ੁਰੂਆਤ ਕਦੇ ਵੀ ਤੁਹਾਡੀ ਮੰਜ਼ਿਲ ਤੈਅ ਨਹੀਂ ਕਰਦੀ। ਗਰੀਬੀ, ਨਾਕਾਮੀ ਅਤੇ ਮੁਸ਼ਕਲਾਂ ਸਫਲਤਾ ਦੀ ਰੁਕਾਵਟ ਨਹੀਂ ਹੁੰਦੀਆਂ, ਸਗੋਂ ਉਹਦੀ ਨਿਉਂ ਰੱਖਦੀਆਂ। ਜੇ ਇੱਕ ਗਰੀਬ ਭਾਂਡੇ ਧੋਣ ਵਾਲਾ ਮੁੰਡਾ ਦੁਨੀਆ ਦਾ ਸਾਰਿਆਂ ਤੋਂ ਮਹਿੰਗਾ ਬ੍ਰਾਂਡ ਬਣਾ ਸਕਦਾ, ਤਾਂ ਤੁਸੀਂ ਵੀ ਆਪਣੇ ਸੁਪਨੇ ਪੂਰੇ ਕਰ ਸਕਦੇ ਆ। ਬਸ ਸ਼ਰਤ ਸਿਰਫ ਇੱਕੋ ਆ, ਕਦੇ ਹਾਰ ਨਾ ਮੰਨੋ।